ਦੇਖੋ ਕੈਸਾ ਹੈ। ਇੱਕ ਪੁਰਾਤਨ ਸਾਖੀਆਂ ਵਿੱਚ ਇੱਕ ਸਾਖੀ ਆਉਂਦੀ, ਕਿਉਂਕਿ ਥੋੜ੍ਹਾ ਜਿਹਾ ਵਿਸ਼ਾ ਇਹ ਇਸ ਤਰ੍ਹਾਂ ਦਾ ਵੀ ਥੋੜ੍ਹਾ ਜਿਹਾ ਰੌਚਕਤਾ ਪੈਦਾ ਇਹ 'ਚ ਹੋ ਜਾਵੇ। ਇੱਕ ਕੋਈ ਗਰੀਬ ਬੱਚਾ ਸੀ ਆਜੜੀ, ਭੇਡਾਂ ਚਾਰਦਾ ਸੀ। ਪੁਰਾਣੇ ਸਮਿਆਂ 'ਚ ਇਹੀ ਚੀਜ਼ਾਂ ਹੁੰਦੀਆਂ ਸਨ, ਭੇਡਾਂ ਚਾਰਨੀਆਂ, ਮੱਝਾਂ ਚਾਰਨੀਆਂ। ਇੱਕ ਗਰੀਬ ਆਜੜੀ ਨੇ ਕਿਤੋਂ ਇਹ ਗੱਲ ਸੁਣ ਲਈ ਵੀ ਪ੍ਰਮਾਤਮਾ ਵਾਹਿਗੁਰੂ ਹੈ ਜਿਹੜਾ ਨਾ ਕੋਈ ਉਹਦੇ ਮਾਂ, ਨਾ ਕੋਈ ਉਹਦੇ ਬਾਪ, ਨਾ ਕੋਈ ਉਹਦੇ ਭੈਣ, ਨਾ ਉਹਦੇ ਕੋਈ ਭਾਈ, ਨਾ ਉਹਦੇ ਕੋਈ ਧੀ, ਨਾ ਉਹਦੇ ਕੋਈ ਪੁੱਤ, ਇਕੱਲਾ ਹੀ ਹੈ। ਇਹ ਸੁਣ ਲਈ ਕਿਤੇ ਕਿਸੇ ਕੋਲੋਂ ਗੱਲ। ਉਹ ਸਾਧ ਸੰਗਤ ਵਿਚਾਰਾ ਭੇਡਾਂ ਚਾਰਦਾ ਚਾਰਦਾ ਖੜਾ, ਹੱਥ ਜੋੜੇ ਤੇ ਰੱਬ ਨੂੰ ਯਾਦ ਕਰਨ ਲੱਗਾ। ਰੱਬ ਨੂੰ ਯਾਦ ਕਰਨ ਲੱਗਾ, ਕਹਿੰਦਾ ਰੱਬਾ ਮੈਂ ਸੁਣਿਆ ਤੇਰੇ ਕੋਈ ਹੈ ਹੀ ਨਹੀਂ, ਨਾ ਕਹਿੰਦੇ ਤੇਰੇ ਮਾਂ ਹੈ, ਨਾ ਤੇਰੇ ਕੋਈ ਬਾਪ ਹੈ, ਮਾਂ ਵੀ ਹੈ ਨਹੀਂ ਤੇਰੀ, ਤੇਰਾ ਪਿਓ ਵੀ ਹੈ ਨਹੀਂ, ਅੱਛਾ ਨਾ ਤੇਰੇ ਕੋਈ ਭੈਣ ਨਾ ਭਾਈ, ਓਹੋ ਕੋਈ ਤੇਰਾ ਕੋਈ ਵੀ ਨਹੀਂ, ਰਿਸ਼ਤੇਦਾਰ ਵੀ ਨਹੀਂ, ਤੇਰਾ ਵਿਆਹ ਵੀ ਨਹੀਂ ਹੋਇਆ, ਨਾ ਕੋਈ ਤੇਰੇ ਪੁੱਤ, ਨਾ ਕੋਈ ਧੀ, ਨਾ ਕੋਈ ਘਰ ਵਾਲੀ, ਅੱਛਾ ਇਕੱਲਾ ਹੀ ਹੈ। ਇਹ ਤਾਂ ਬਹੁਤ ਮਾੜੀ ਗੱਲ ਹੈ, ਇਕੱਲੇ ਬੰਦੇ ਨੂੰ ਤਾਂ ਬੜਾ ਔਖਾ ਲੱਗਦਾ ਜ਼ਿੰਦਗੀ ਜਿਉਣੀ। ਅੱਛਾ ਇਉਂ ਕਰ, ਤੂੰ ਵੀ ਇਕੱਲਾ ਮੈਂ ਵੀ ਇਕੱਲਾ ਹੀ ਹਾਂ, ਭੇਡਾਂ ਚਾਰਨ ਵਾਲਾ ਆਜੜੀ ਕਹਿੰਦਾ, ਮੇਰੇ ਵੀ ਮਾਂ ਹੈ ਨਹੀਂ, ਛੋਟੇ ਜਿਹੇ ਨੂੰ ਛੱਡ ਕੇ ਚਲ ਗਈ ਸੀ, ਪਿਓ ਵੀ ਹੈ ਨਹੀਂ, ਭੈਣ ਭਾਈ ਵੀ ਹੈ ਨਹੀਂ, ਹਜੇ ਤਾਂ ਛੋਟਾ ਹੀ ਆ ਮੈਂ, ਧੀ ਪੁੱਤ ਕਿੱਥੋਂ ਹੋਣੇ, ਇਕੱਲਾ ਹੀ ਆ। ਉਹ ਮੇਰੇ ਕੋਲ ਥੋੜ੍ਹੀਆਂ ਭੇਡਾਂ ਜ਼ਰੂਰ ਹੈਗੀਆਂ, ਤੂੰ ਇਉਂ ਕਰ ਮੇਰੇ ਕੋਲ ਆ ਜਾ, ਆਪਾਂ ਇਕੱਠੇ ਰਿਹਾ ਕਰਾਂਗੇ ਦੋਵੇਂ ਹੀ, ਜਿੰਨੀਆਂ ਭੇਡਾਂ ਮੇਰੇ ਕੋਲ ਅੱਧੀਆਂ ਕੁ ਤੈਨੂੰ ਦੇ ਦੂੰ, ਆਪਾਂ ਉੱਧਰੋਂ ਤੂੰ ਮੋੜ ਲਿਆ ਕਰੀਂ, ਇੱਧਰੋਂ ਮੈਂ ਮੋੜ ਲਿਆ ਕਰੂੰ, ਆਪਣਾ ਗੁਜ਼ਾਰਾ ਵਧੀਆ ਹੋ ਜੂ, ਤੂੰ ਮੇਰੇ ਕੋਲ ਆ ਜਾ। ਇੱਦਾਂ ਹੱਥ ਜੋੜੀ ਖੜਾ ਸੀ ਔਰ ਇੱਦਾਂ ਹੀ ਕਹੀ ਜਾਂਦਾ ਸੀ ਵਾਰ-ਵਾਰ, ਹੁਣ ਦੇਰੀ ਨਾ ਲਾ, ਛੇਤੀ ਆ ਜਾ, ਮਨ ਕਰੇ ਮੇਰਾ ਮਨ ਬਦਲ ਜੇ, ਫਿਰ ਇੱਕ ਵੀ ਭੇਡ ਨਹੀਂ ਦੇਣੀ ਮੈਂ, ਮੇਰਾ ਕੀ ਪਤਾ ਲੱਗਦਾ ਮਨ ਦਾ, ਤੂੰ ਆ ਜਾ, ਭੇਡਾਂ ਮੈਂ ਦੇ ਦੂੰਗਾ ਤੈਨੂੰ। ਇੱਦਾਂ ਹੀ ਗੱਲਾਂ ਕਰ ਰਿਹਾ ਤੇ ਹਜ਼ਰਤ ਇੱਕ ਮੂਸਾ ਇੱਕ ਪੈਗੰਬਰ ਹੋਇਆ, ਉਹ ਕੋਲ ਦੀ ਲੰਘ ਰਿਹਾ ਸੀ, ਉਹਨੇ ਸੁਣਿਆ ਵੀ ਆਜੜੀ ਕੀ ਕਰੀ ਜਾਂਦਾ। ਉਹਨੇ ਜਦ ਇਹ ਸੁਣੀ ਗੱਲ ਵੀ ਇਹ ਆਜੜੀ ਲੜਕਾ ਇਹ ਤਾਂ ਰੱਬ ਨੂੰ ਕਹਿ ਰਿਹਾ, ਰੱਬਾ ਤੇਰਾ ਕੋਈ ਹੈ ਨਹੀਂ, ਤੂੰ ਇਕੱਲਾ ਹੀ ਆ ਵਿਚਾਰਾ, ਤੇਰੇ ਨਾ ਕੋਈ ਮਾਂ, ਨਾ ਤੇਰੇ ਕੋਈ ਪਿਓ, ਨਾ ਭੈਣ, ਨਾ ਭਾਈ, ਤੇਰੇ ਤਾਂ ਕੋਈ ਅੱਗੇ ਪਿੱਛੇ ਵੀ ਹੈ ਨਹੀਂ, ਕਹਿੰਦੇ ਤੇਰਾ ਤਾਂ ਥਾਂ ਟਿਕਾਣਾ ਵੀ ਕਿਸੇ ਨੂੰ ਨਹੀਂ ਪਤਾ ਤੂੰ ਕਿੱਥੇ ਰਹਿਣਾ, ਕੋਈ ਥਾਂ ਟਿਕਾਣਾ ਵੀ ਹੈ ਨਹੀਂ, ਲਾ ਮਕਾਨ ਹੈ ਤੂੰ, ਲਾ ਸ਼ਰੀਕ ਹੈ ਤੂੰ, ਤੇਰਾ ਕੋਈ ਸ਼ਰੀਕੀ ਵਾਲਾ ਨਹੀਂ। ਓਹੋ, ਮੇਰੇ ਕੋਲ ਇੱਕ ਝੋਪੜੀ ਤਾਂ ਹੈਗੀ। ਇਹ ਗੱਲਾਂ ਕਰਦੇ ਜਦੋਂ ਉਹਨੇ ਸੁਣਿਆ, ਉਹਨੇ ਝਿੜਕਤਾ ਉਹਨੂੰ, ਕਹਿੰਦਾ ਓਏ ਨਾਦਾਨ ਬੇਸਮਝ, ਇਹ ਕੀ ਕਹੀ ਜਾਂਦਾ, ਪਤਾ ਤੈਨੂੰ ਖੁਦਾ ਕਿੱਡਾ ਵੱਡਾ, ਤੂੰ ਉਹਨੂੰ ਇਦਾਂ ਦੇ ਲਫ਼ਜ਼ ਬੋਲ ਰਿਹਾ, ਤੈਨੂੰ ਸਮਝ ਨਹੀਂ, ਇਦਾਂ ਨਹੀਂ ਕਰੀਦੀ ਹੁੰਦੀ ਦੁਆ। ਵਿਚਾਰਾ ਸਹਿਮ ਗਿਆ, ਡਰ ਗਿਆ, ਕਹਿੰਦਾ ਜੀ ਮਾਫ ਕਰਿਓ, ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਸੁਣਿਆ ਸੀ ਕਿਸੇ ਬੰਦੇ ਤੋਂ ਵੀ ਇਦਾਂ ਦਾ, ਮੈਂ ਤਾਂ ਉਹਨੂੰ ਬੁਲਾ ਰਿਹਾ ਸੀ, ਇਦਾਂ ਨਹੀਂ ਕਹਿੰਦਾ ਕਰਨਾ। ਉਹ ਚੁੱਪ ਕਰਕੇ ਆਪਣੀਆਂ ਭੇਡਾਂ ਮੋੜਨ ਲੱਗ ਗਿਆ ਤੇ ਅੱਗੇ ਗਿਆ, ਜਾ ਕੇ ਉਹਨੇ ਦੁਆ ਕੀਤੀ ਮੂਸੇ ਨੇ। ਅੱਗੇ ਰੋਜ਼ ਕਹਿੰਦੇ ਉਹਦੀ ਗੱਲ ਹੁੰਦੀ ਸੀ, ਬਾਣੀ ਆਕਾਸ਼ੋਂ ਉਹਨੂੰ ਫੁਰਦੀ ਸੀ। ਅੱਜ ਬੈਠਾ ਰਿਹਾ, ਉਹਦੀ ਸੁਰਤ ਨਾ ਜੁੜੇ, ਬਾਰ-ਬਾਰ ਦੁਆ ਕਰੇ, ਯਾ ਖੁਦਾ ਅੱਜ ਮੈਂ ਇਹੀ ਜਿਹੀ ਕੀ ਗੁਨਾਹ ਹੋ ਗਿਆ, ਮੇਰੇ ਤੋਂ ਐਬ ਹੋ ਗਿਆ ਕਿ ਅੱਜ ਤੂੰ ਬੋਲ ਨਹੀਂ ਰਿਹਾ। ਬਾਰ-ਬਾਰ ਬੇਨਤੀਆਂ ਕਰੇ, ਬੇਨਤੀਆਂ ਕਰੇ, ਕਰੀ ਜਾਏ, ਕਰੀ ਜਾਏ। ਫਿਰ ਉਹਨੂੰ ਆਵਾਜ਼ ਆਈ, ਕਹਿੰਦੇ ਤੇਰੇ ਨਾਲ ਨਾਰਾਜ਼ਗੀ ਅੱਜ ਸਾਡੀ। ਕਹਿੰਦੇ ਕਿਸ ਗੱਲ ਤੋਂ? ਕਹਿੰਦੇ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜਤਾ। ਕਹਿੰਦਾ ਮੈਂ ਕਿਹਨੂੰ ਤੋੜਿਆ ਜੀ? ਕਹਿੰਦੇ ਉਹ ਦੇਖ ਆਜੜੀ ਦੁਆ ਨਹੀਂ ਸੀ ਕਰ ਰਿਹਾ। ਕਹਿੰਦਾ ਜੀ ਉਹ ਕਿਹੜੀ ਦੁਆ ਕਰ ਰਿਹਾ ਸੀ, ਉਹ ਤਾਂ ਇਦਾਂ ਦੇ ਲਫ਼ਜ਼ ਬੋਲ ਰਿਹਾ ਸੀ ਵੀ ਤੁਹਾਡੀ ਸ਼ਾਨ ਦੇ ਖਿਲਾਫ। ਉਹ ਕਹਿੰਦੇ ਮੇਰੀ ਸ਼ਾਨ ਦੇ ਖਿਲਾਫ ਕੁਝ ਨਹੀਂ ਹੈਗਾ, ਤੁਸੀਂ ਜਿਹੜੀਆਂ ਗੱਲਾਂ ਗੋਲ-ਮੋਲ ਜੀਆਂ ਕਰ ਕਰਕੇ ਉਹਨਾਂ ਦੇ ਖੂੰਜੇ ਜੇ ਭੰਨ ਕੇ ਐਨ ਚਾਸ਼ਣੀ 'ਚ ਚਾੜ ਕੇ ਮਿੱਠੀਆਂ ਮਿੱਠੀਆਂ ਜਿਹੀਆਂ ਕਰਦੇ ਹੋ, ਅਸਲ 'ਚ ਅੰਦਰੋਂ ਕੌੜੀਆਂ ਹੁੰਦੀਆਂ। ਉਹਨੂੰ ਗੱਲ ਬਣਾਉਣੀ ਨਹੀਂ ਆਉਂਦੀ ਸੀ, ਬਸ ਗੱਲ ਉਹ ਸਹੀ ਕਹਿ ਰਿਹਾ ਸੀ। ਅਸਲ 'ਚ ਮੂਸਾ ਮੈਨੂੰ ਇਹੋ ਜਿਹੇ ਬੰਦੇ ਪਿਆਰੇ ਲੱਗਦੇ ਆ, ਉਹ ਜੋ ਕਹਿ ਰਿਹਾ ਸੱਚ ਉਹੀ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਕਹਿ ਰਹੇ, ਭਾਈ ਕਹਿੰਦੇ ਉਹਦੇ ਕੋਈ ਨਹੀਂ, ਜਬ ਆਪਣੀ ਸ਼ੋਭਾ ਆਪਨ ਸੰਗ ਬਣਾਈ, ਤਬ ਕਵਨ ਮਾਏ ਬਾਪ ਮਿੱਤਰ ਸੁਤ ਭਾਈ। ਕੌਣ ਮਾਂ, ਕੌਣ ਬਾਪ, ਕੌਣ ਮਿੱਤਰ, ਕੌਣ ਪੁੱਤਰ, ਕੌਣ ਭਰਾ, ਕੌਣ ਸੀ? ਕੋਈ ਨਹੀਂ ਸੀ। ਜਦੋਂ ਕਿਸੇ ਰੂਪ ਚ ਆਇਆ, ਰੂਪ ਧਾਰ ਕੇ, ਉਦੋਂ ਕਹਿ ਸਕਦੇ ਹੋ ਤੁਸੀਂ ਕਿ ਗੁਰੂ ਤੇਗ ਬਹਾਦਰ ਦੇ ਰੂਪ ਵਿੱਚ ਆਇਆ ਜਦੋਂ ਸਰਗੁਣ ਰੂਪ ਵਿੱਚ, ਉਦੋਂ ਉਹਨਾਂ ਦੀ ਮਾਤਾ ਮਾਤਾ ਨਾਨਕੀ ਆ, ਉਦੋਂ ਉਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ, ਉਦੋਂ ਉਹਨਾਂ ਦੀ ਧਰਮ ਪਤਨੀ ਧੰਨ ਧੰਨ ਮਾਤਾ ਗੁਜਰੀ ਹੈ, ਉਦੋਂ ਉਹਨਾਂ ਦਾ ਪੁੱਤਰ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਹੈ।
ਉਦੋਂ ਉਹਨਾਂ ਦੇ ਭਰਾ ਬਾਬਾ ਅਟਲ ਰਾਏ, ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ ਹੈਗੇ। ਉਦੋਂ ਭੈਣ ਵੀ ਹੈ ਬੀਬੀ ਵੀਰੋ, ਉਦੋਂ ਹੈਗੇ, ਸਰਗੁਣ ਰੂਪ 'ਚ ਹੈਗੇ, ਨਿਰਗੁਣ ਰੂਪ 'ਚ ਕੋਈ ਨਹੀਂ। ਉਸ ਪਰਮ ਅਵਸਥਾ 'ਚ ਕੋਈ ਉਹਦਾ ਭੈਣ ਨਹੀਂ, ਕੋਈ ਭਾਈ ਨਹੀਂ, ਕੋਈ ਰਿਸ਼ਤੇਦਾਰ ਨਹੀਂ।